ਜਾਣਕਾਰੀ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਡੀਆਈਜੀ ਅਸ਼ਵਨੀ ਕਪੂਰ ਸਾਹਿਬ ਤੇ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਅਸੀਂ ਮੁਕੱਦਮਾ ਜਿਹੜਾ ਦਰਜ ਕੀਤਾ ਸੀ ਡਾਕਟਰ ਅਨਿਲਜੀਤ ਕੰਬੋਜ ਜੀ ਦੇ ਜਿਹੜੇ ਫਾਇਰਿੰਗ ਇਨਸੀਡੈਂਸ ਹੋਇਆ ਸੀ, ਮੁਕੱਦਮਾ ਨੰਬਰ ਜਿਹੜਾ ਸੀ 123/25 ਅੰਡਰ ਸੈਕਸ਼ਨ 109 3 ਜਿਮਨ 5 ਤੇ 25 27 54 59 ਜਿਹੜਾ ਦਰਜ ਕੀਤਾ ਗਿਆ। ਉਸ ਦੇ ਵਿੱਚ ਫਰਦਰ ਇਨਵੈਸਟੀਗੇਸ਼ਨ ਕਰਦੇ ਹਾਂ ਜਿਹੜੇ ਅਸੀਂ ਪਹਿਲਾਂ ਤਿੰਨ ਜਿਹੜੇ ਸ਼ੂਟਰ ਸੀ ਜਿਹੜੇ ਇਨਵੋਲਵ ਸੀ, ਉਹ ਅਸੀਂ ਅਰੈਸਟ ਕੀਤੇ ਸੀ। ਉਸ ਤੋਂ ਬਾਅਦ ਅੱਗੇ ਫਰਦਰ ਇਨਵੈਸਟੀਗੇਸ਼ਨ 'ਚ ਇੱਕ ਕੁੜੀ ਇਹਦੇ ਵਿੱਚ ਅਰੈਸਟ ਕੀਤੀ ਗਈ ਸੀ ਤੇ ਅੱਜ ਇੱਕ ਜਿਹੜਾ ਇਹਨਾਂ ਨੂੰ ਵੈਪਨ ਪ੍ਰੋਵਾਈਡ ਕਰਦਾ ਸੀ ਉਹ ਦੋਸ਼ੀ ਜਿਹੜਾ ਉਹਨੂੰ ਅਰੈਸਟ ਕੀਤਾ। ਉਹਦਾ ਨਾਮ ਹਰਮੀਤ ਸਿੰਘ ਮੀਤੂ ਆ। ਇਹ ਵੀ ਜਿਹੜਾ ਲੰਡੇ ਦਾ ਐਸੋਸੀਏਟਸ ਆ, ਜਿਹੜਾ ਅੱਗੇ ਵੈਪਨ ਪ੍ਰੋਵਾਈਡ ਕਰਦਾ ਸੀ। ਇਹ ਤਲਵੰਡੀ ਸੂਬਾ ਦਾ ਰਹਿਣ ਵਾਲਾ। ਇਹਦੇ ਕੋਲ ਇੱਕ ਅੱਜ ਅਸੀਂ ਵੈਪਨ ਰਿਕਵਰ ਕੀਤਾ ਤੇ ਇਹਦੀ ਅੱਗੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ ਉਹ ਜਾਰੀ ਹੈ।
ਕਿੰਨੇ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਸੀ ਸਰ?
ਜਿਹੜਾ ਇਹਨਾਂ ਦਾ ਜਿਹੜਾ ਅਸੀਂ ਤਿੰਨ ਜਿਹੜੇ ਹੈਗੇ ਨੇ ਸ਼ੂਟਰ, ਇਹਨਾਂ ਦਾ 6 ਦਿਨ ਦਾ ਪੁਲਿਸ ਰਿਮਾਂਡ ਆ ਤੇ ਬੜੀ ਬਰੀਕਲੀ ਤੇ ਬੜੀ ਵਧੀਆ ਤਰੀਕੇ ਨਾਲ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਹਦੇ ਵਿੱਚ ਅੱਜ ਅਸੀਂ ਹਰਮੀਤ ਮੀਤੂ ਨੂੰ ਜਿਹੜਾ ਅਰੈਸਟ ਕੀਤਾ।
ਕੀ ਰਿਲੇਸ਼ਨ ਆ ਸਰ ਹਰਮੀਤ ਮੀਤੂ ਦੇ ਨਾਲ?
ਹਰਮੀਤ ਮੀਤੂ ਜਿਹੜਾ ਇਹ ਲੰਡੇ ਦਾ ਜਿਹੜਾ ਐਸੋਸੀਏਟਸ ਆ, ਜਿਹੜਾ ਇਹ ਕੋਈ ਵੀ ਵਾਰਦਾਤ ਕਰਦੇ ਨੇ ਬੰਦੇ, ਇਹ ਵੈਪਨ ਪ੍ਰੋਵਾਈਡ ਕਰਦਾ ਉਹਨਾਂ ਨੂੰ।
ਕਿੱਥੋਂ ਰਹਿਣ ਵਾਲਾ ਸਰ?
ਇਹ ਤਲਵੰਡੀ ਸੂਬਾ ਦਾ ਰਹਿਣ ਵਾਲਾ, ਪੱਟੀ ਦਾ।
ਕੋਈ ਹੋਰ ਵੀ ਗ੍ਰਿਫਤਾਰੀ ਹੋਈ ਹੈ ਸਰ?
ਉਹਦੇ ਵਿੱਚ ਅਸੀਂ ਅੱਗੇ ਫਰਦਰ ਜਿਹੜਾ ਇੱਕ ਹੋਰ ਮੁਕੱਦਮਾ ਜਿਹੜਾ ਦਰਜ ਸੀ 44/25, ਉਹਦੇ ਵਿੱਚ ਅਸੀਂ ਅੱਜ ਤਿੰਨ ਦੋਸ਼ੀਆਂ ਨੂੰ ਅਰੈਸਟ ਕੀਤਾ। ਉਹ ਵੀ ਜਿਹੜੀ ਆ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਵੀ ਜਿਹੜੇ ਇਹ ਲੰਡੇ ਹਰੀਕੇ ਦੇ ਜਿਹੜੇ ਬੰਦੇ ਨੇ, ਇਹ ਜਿਹੜਾ ਲੰਡੇ ਹਰੀਕੇ ਦਾ ਜਿੰਨਾ ਵੀ ਪੈਸੇ ਦਾ ਲੈਣ ਦੇਣਾ, ਇੱਕ ਉਹਦੇ ਵਿੱਚ ਲੰਡੇ ਹਰੀਕੇ ਦਾ ਮਾਮਾ ਵਾ ਜਿਸ ਦਾ ਨਾਂ ਬਲਜਿੰਦਰ ਸਿੰਘ ਆ, ਇਹ ਕੁੱਲਾ ਰੋਡ ਪੱਟੀ ਦਾ ਰਹਿਣ ਵਾਲਾ, ਇਹਨੂੰ ਅਰੈਸਟ ਕੀਤਾ ਗਿਆ ਤੇ ਦੋ ਇਹਦੇ ਲੰਡੇ ਹਰੀਕੇ ਦੇ ਹੋਰ ਐਸੋਸੀਏਟਸ ਨੇ ਗਗਨਪ੍ਰੀਤ ਤੇ ਲਵਪ੍ਰੀਤ, ਇਹਨਾਂ ਨੂੰ ਅਸੀਂ ਅਰੈਸਟ ਕੀਤਾ।
ਇਹ ਹੋਰ ਮੁਕੱਦਮੇ ਚ ਸਰ ਇਹ?
ਹਾਂਜੀ, ਇਹ ਹੋਰ ਮੁਕੱਦਮੇ ਦੇ ਵਿੱਚ।
ਇਹ ਕਦੋਂ ਦਰਜ ਹੋਇਆ ਸੀਗਾ ਇਹ ਮਾਮਲਾ?
ਇਹ ਮਾਰਚ ਦੇ ਵਿੱਚ ਦਰਜ ਹੋਇਆ ਸੀ ਤੇ ਇਹਦੀ ਵੀ ਅਸੀਂ ਫਰਦਰ ਬੜੀ ਬਰੀਕੀ ਨਾਲ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਜਿਹੜੇ ਵੀ ਇਹਦੇ ਵਿੱਚ ਜਿੰਨੇ ਵੀ ਦੋਸ਼ੀ ਹੋਰ ਇਨਵੋਲਵ ਹੋਣਗੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਅਨਿਲ ਕੰਬੋਜ ਤੇ ਜਿਹੜੀ ਹੁਣ ਤੱਕ ਦੀ ਕਿੰਨੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਇਸ ਮਾਮਲੇ?
ਨੀਲ ਕੰਬੋਜ ਦੇ ਜਿਹੜੇ ਡਾਕਟਰ ਸਾਹਿਬ ਦੇ ਮਾਮਲੇ ਦੇ ਵਿੱਚ ਹੁਣ ਤੱਕ ਅਸੀਂ ਪੰਜ ਜਾਣੇ ਗ੍ਰਿਫਤਾਰ ਕਰ ਲਏ ਤੇ ਬੜੀ ਬਰੀਕੀ ਨਾਲ ਹੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜਿਹੜੇ ਵੀ ਇਹਦੇ ਵਿੱਚ ਹੋਰ ਦੋਸ਼ੀ ਇਨਵੋਲਵ ਹੋਣਗੇ, ਉਹਨਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਸਰ, ਜਿਹੜੇ ਮਾਰਚ ਵਾਲੇ ਮਾਮਲੇ ਦੇ ਵਿੱਚ ਤਿੰਨ ਫੜੇ ਆ, ਉਹ ਬਾਕੀ ਦੋ ਜਣਿਆਂ ਦਾ ਕੀ ਇਨਵੋਲਵਮੈਂਟ ਹੈ?
ਇਹ ਜਿਹੜੇ ਸੀ ਜਿਹੜਾ ਜਿੱਦਾਂ ਮੰਨ ਲਓ ਕਿ ਉਹਦਾ ਮਾਮਾ ਪੈਸੇ ਦਾ ਦੇਖਦਾ ਸੀ, ਇਹ ਅੱਗੇ ਪੈਸੇ ਦੀ ਉਗਰਾਹੀ ਕਰਦੇ ਸੀ, ਜਿੱਥੋਂ ਵੀ ਪੈਸਾ ਲੈਣ ਦੇਣ ਦਾ ਕੰਮ ਕਰਦੇ ਸੀ।
ਹੁਣ ਕਿੰਨੇ ਤੱਕ ਲੋਕਾਂ ਦਾ ਉਗਰਾਹੀ ਕਰ ਚੁੱਕੇ ਜੀ?
ਇਹ ਅਸੀਂ ਅੱਗੇ ਫਰਦਰ ਇਨਵੈਸਟੀਗੇਸ਼ਨ ਦਾ ਮੈਟਰ ਹੈ ਇਹਨਾਂ ਦਾ, ਅੱਗੇ ਅਸੀਂ ਰਿਮਾਂਡ ਲੈ ਕੇ ਅੱਗੇ ਫਰਦਰ ਇਨਵੈਸਟੀਗੇਸ਼ਨ ਕਰਾਂਗੇ।
ਲੰਡਾ ਵੀ ਨੋਮੀਨੇਟ ਕੀਤਾ ਜਿਹੜਾ ਡਾਕਟਰ ਸਾਹਿਬ ਵਾਲੇ ਮਾਮਲੇ ਸੀ?
ਹਾਂਜੀ, ਲੰਡਾ ਨੋਮੀਨੇਟ ਹੈ ਜੀ ਇਹਦੇ ਵਿੱਚ।
ਇਹ ਜਿਹੜੇ ਤਿੰਨ ਫੜੇ ਆ, ਉਹਦਾ ਮਾਮਾ ਫੜਿਆ ਲੰਡੇ ਦਾ, ਉਹਦੇ ਚ ਵੀ ਲੰਡਾ ਨੂੰ ਨਾਮਜ਼ਦ ਕੀਤਾ ਗਿਆ?
ਬਿਲਕੁਲ ਜੀ, ਲੰਡੇ ਦੀ ਇਹ ਦੇਖੋ ਉਹੀ ਫਿਰੌਤੀ ਦੀ ਕਾਲ ਕਰਦਾ ਸੀ ਤੇ ਲੰਡਾ ਬਿਲਕੁਲ ਨੋਮੀਨੇਟ ਹੈ ਇਹਦੇ ਵਿੱਚ ਤੇ ਫਰਦਰ ਜਿਹੜੀ ਇਹਦੀ ਇਨਵੈਸਟੀਗੇਸ਼ਨ ਬੜੀ ਬਰੀਕਲੀ ਤੇ ਬੜੀ ਵਧੀਆ ਤਰੀਕੇ ਨਾਲ ਇਹਨਾਂ ਦੀ ਅਜੇ ਰਿਮਾਂਡ ਲੈ ਕੇ ਫਰਦਰ ਪੁੱਛਗਿੱਛ ਕਰਾਂਗੇ ਤੇ ਉਸ ਦੇ ਵਿੱਚ ਜੋ ਵੀ ਖੁਲਾਸੇ ਹੋਣਗੇ ਤੁਹਾਡੇ ਧਿਆਨ ਵਿੱਚ ਲਿਆਂਦੇ ਜਾਣਗੇ।
ਵੈਪਨ ਰਿਕਵਰ ਹੋਇਆ ਤਿੰਨਾਂ ਜਣਿਆਂ ਦਾ?
ਸਰ, ਜਿਹੜਾ ਵੈਪਨ ਸਪਲਾਈ ਕਰਦਾ ਸੀ ਇਹਨਾਂ ਨੂੰ ਇਹ?
ਹੁਣ ਰਿਮਾਂਡ ਲੈ ਕੇ ਅਗਰ ਜਿਹੜੀ ਵੀ ਗੱਲ ਤੁਹਾਡੇ ਸਾਡੇ ਸਾਹਮਣੇ ਆਊਗੀ, ਤੁਹਾਡੇ ਧਿਆਨ 'ਚ ਲਿਆਵਾਂਗੇ।
ਇਹ ਜੋ ਬੀਤੇ 4 ਤਰੀਕ ਨੂੰ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀ ਜਾਂ ਟਾਊਨ ਕੋਟ ਈਸੇ ਖਾਂ ਵਿੱਚ, ਜਿਸ ਵਿੱਚ ਡਾਕਟਰ ਅਨਿਲ ਕੰਬੋਜ ਦੇ ਵਿੱਚ ਦੇ ਸ਼ੂਟਿੰਗ ਹੋਈ ਸੀ, ਉਹਨਾਂ ਦੇ ਇੱਕ ਇੰਜਰੀ ਹੋਈ ਹੈਗੀ ਹੈ, ਜਿਹੜੇ ਹਜੇ ਵੀ ਹਸਪੀਟਲ ਵਿੱਚ ICU 'ਚ ਹੈਗੇ ਨੇ। ਉਸ ਦੀ ਇਨਵੈਸਟੀਗੇਸ਼ਨ ਤਹਿਤ ਅਸੀਂ ਪਹਿਲਾਂ ਹੀ ਇੱਕ FIR number 123 ਜਿਹੜੀ ਰਜਿਸਟਰਡ ਕੀਤੀ ਸੀ। ਉਸ ਵਿੱਚ ਅਸੀਂ ਤਿੰਨ ਜਿਹੜੇ ਹੈਗੇ ਸੀ ਮੇਨ ਸ਼ੂਟਰ ਜਾਂ ਜਿਨ੍ਹਾਂ ਨੇ ਉਹਨਾਂ ਨੂੰ ਹੈਲਪ ਕੀਤੀ ਸੀ, ਉਹਨਾਂ ਨੂੰ ਅਰੈਸਟ ਕਰ ਲਿੱਤਾ ਗਿਆ ਸੀ। ਤੇ ਉਸ ਦੀ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਜਿਹੜਾ ਮੇਨ ਸ਼ੂਟਰ ਸੀ ਗੁਰਮਨਦੀਪ, ਇਹਦੇ ਵਿੱਚ ਉਸ ਨੂੰ ਇੱਕ ਲੜਕੀ ਜਿਹੜੀ ਹੈਗੀ ਆ ਉਸਨੇ ਪਨਾਹ ਦਿੱਤੀ ਸੀ, ਜੋ ਪਿੰਡ ਸੌਂਦਾ, ਥਾਣਾ ਸਰਹੰਦ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਉੱਥੋਂ ਦੀ ਰਹਿਣ ਵਾਲੀ ਹੈ ਤੇ ਉਹ ਅੱਜ ਵੀ ਜਿਹੜੀ ਹੈਗੀ ਹੈ ਇੱਥੇ ਕੋਟ ਈਸੇ ਖਾਂ ਸ਼ਹਿਰ ਵਿੱਚ ਆਈ ਹੋਈ ਹੈਗੀ ਹੈ। ਤੇ ਉਸ ਦੇ ਤਹਿਤ ਹੀ ਅਸੀਂ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਅਸੀਂ FIR number 126 under section 249 BNS registered ਕੀਤਾ ਤੇ ਜਿਹੜੀ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਉਸ ਨੂੰ ਕੁੜੀ ਨੂੰ ਅਰੈਸਟ ਕਰ ਦਿੱਤਾ। ਏਜ ਇਹਦੀ ਤਕਰੀਬਨ ਇਹ 20 ਚ ਹੈਗੀ ਹੈ, 20 20 23 24 ਹੈਗੀ ਹੈ।
ਸਰ, ਜਿਵੇਂ ਦੋਸ਼ੀ ਸਰ ਪੁਲਿਸ ਰਿਮਾਂਡ ਤੇ ਜਾ ਚੁੱਕੇ ਆ ਤੇ ਘਰ
ਦੋਸ਼ੀ ਪੁਲਿਸ ਰਿਮਾਂਡ ਤੇ ਨਹੀਂ, ਦੋਸ਼ੀ ਹਜੇ ਜੁਡੀਸ਼ੀਅਲ ਰਿਮਾਂਡ ਤੇ ਹੈਗੇ।
ਜੁਡੀਸ਼ੀਅਲ ਰਿਮਾਂਡ।
ਹਾਂਜੀ, ਹਜੇ ਅਸੀਂ ਇਹਨੂੰ ਪੁਲਿਸ ਰਿਮਾਂਡ ਤੇ ਲੈ ਕੇ ਆਵਾਂਗੇ ਉਹਨਾਂ ਨੂੰ ਤੇ ਜਿਹੜੀ ਫਰਦਰ ਜਿਹੜੀ ਇਹਦੀ ਇਨਵੈਸਟੀਗੇਸ਼ਨ ਹੈ, ਕਿਉਂ ਆਈ ਸੀ ਇੱਥੇ ਜਾਂ ਉਹ ਕਿਉਂ, ਉਹ ਕੀ ਇਹਨਾਂ ਦਾ ਮੇਨ ਮੰਤਵ ਸੀ, ਉਹ ਅਸੀਂ ਸਾਰਾ ਇਨਵੈਸਟੀਗੇਟ ਕਰਾਂਗੇ।
ਆਪਣੇ ਘਰ
ਪਵਨਦੀਪ ਦੀ ਬੈਕਗ੍ਰਾਉਂਡ ਕੀ ਹੈ?
ਹਾਂਜੀ, ਇਹ ਇੱਕ ਜੋ ਸਾਨੂੰ ਪਤਾ ਲੱਗਿਆ ਇੱਕ MSc student ਹੈਗੀ।
ਉਹਦੇ ਤੇ ਕੀ ਸਾਹਮਣੇ ਆਇਆ ਵੀ ਜਦੋਂ ਇਹਨਾਂ ਨੇ ਕਾਂਡ ਕੀਤਾ ਸਰ, ਇਹ ਸਿੱਧਾ ਉਹਦੇ ਕੋਲ ਚਲੇ ਗਏ ਸਰ, ਕੀ ਕੀਤਾ ਜੀ?
ਨਹੀਂ, ਜੋ ਇਹ ਹੈਗਾ ਸੀ, ਇਹ ਹਜੇ ਤੱਕ ਅਸੀਂ ਇਨਵੈਸਟੀਗੇਸ਼ਨ 'ਚ ਪਤਾ ਕਰਦੇ ਪਏ ਹਾਂ ਕਿ ਇਹਨੇ ਕਿੱਥੇ ਕਿੱਥੇ ਗਏ ਹੈਗੇ ਸੀ, ਬਟ ਇਹ ਇੰਨਾ ਜ਼ਰੂਰ ਪਤਾ ਲੱਗਿਆ ਆਫਟਰ ਦਾ ਇਨਸੀਡੈਂਟ ਜਿਹੜਾ ਗੁਰਮਨਦੀਪ ਸੀ, ਇਹ ਇਸ ਜੋ ਲੜਕੀ ਹੈਗੀ ਹੈ, ਇਸ ਕੋਲ ਚਲਾ ਗਿਆ ਸੀ।
ਮਤਲਬ ਸਰ, ਇਹ ਸਕੈਟਰਡ ਹੋ ਗਏ ਸੀ ਸਰ ਦੋਸ਼ੀ ਆਪਸ ਦੇ ਵਿੱਚ?
ਜੀ।
ਦੋਸ਼ੀ ਸਰ ਅਲੱਗ-ਅਲੱਗ ਹੋ ਗਏ ਸੀ ਸਰ?
ਨਹੀਂ, ਦੋਸ਼ੀ ਇਹ ਹੈ ਗੁਰਮਨਦੀਪ ਇਹਦੇ ਕੋਲ ਚਲਾ ਗਿਆ ਸੀ, ਇਹਨੇ ਲੁਕੋ ਲਿਆ ਸੀ ਉਹ ਇਮੀਡੀਏਟ ਆਫਟਰ ਇਨਸੀਡੈਂਟ।
ਇਹ ਫੈਮਿਲੀ ਦੇ ਵਿੱਚ?
ਹਜੇ ਇਹ ਤਾਂ ਮੈਂ ਤਾਂ ਅਸੀਂ ਹਜੇ ਇਹਨੂੰ ਅਰੈਸਟ ਕੀਤਾ ਹੈਗਾ। ਇਹ ਹਜੇ ਅਸੀਂ ਪੁੱਛਾਂਗੇ ਕਿਸ ਮੰਤਵ ਨਾਲ ਇਹ ਉਹਨੂੰ ਪਨਾਹ ਦਿੱਤੀ ਸੀ, ਕੀ ਇਹਦਾ ਮੇਨ ਉਹਦੀ ਕੋਈ ਐਂਗਲ ਸੀ, ਕਦੋਂ ਤੋਂ ਜਾਣਦੀ ਹੈ, ਸਾਰਾ ਹਜੇ ਅਸੀਂ ਇਹਨੂੰ ਪੁੱਛਗਿੱਛ ਕਰਕੇ ਅਸੀਂ ਇਨਵੈਸਟੀਗੇਸ਼ਨ 'ਚ ਲੈ ਕੇ ਆਵਾਂਗੇ।
MSc student.